ਸਤਿ ਸ੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV। New Zealand ਸਰਕਾਰ ਦੇ ਕੋਸਟ cutting ਪਲਾਨ ਦੇ ਵਿੱਚ ਹੁਣ ਪਬਲਿਕ ਸੈਕਟਰ ਦੀਆਂ ਸੈਂਕੜੇ ਨੌਕਰੀਆਂ ਖਤਰੇ ਦੇ ਵਿੱਚ ਨੇ। ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਇੱਕ ਪ੍ਰਪੋਜ਼ਲ ਦੇ ਵਿੱਚ ਸੈਂਕੜੇ ਨੌਕਰੀਆਂ ਖਤਮ ਕੀਤੀਆਂ ਜਾ ਰਹੀਆਂ ਨੇ। Oranga Tamariki ਦੀਆਂ 450 ਦੇ ਕਰੀਬ ਨੌਕਰੀਆਂ ਨੂੰ ਖਤਮ ਕਰਨ ਦਾ ਪ੍ਰਪੋਜ਼ਲ ਦਿੱਤਾ ਗਿਆ। ਉਧਰ MBI ਦੀਆਂ 286 ਨੌਕਰੀਆਂ ਖਤਮ ਕਰ ਦਿੱਤੀਆਂ ਜਾਣਗੀਆਂ। ਅਜਿਹੇ ਬਹੁਤ ਸਾਰੇ ਪਬਲਿਕ ਸੈਕਟਰ ਨੇ ਜਿਨ੍ਹਾਂ ਦੀ ਲਿਸਟ ਤੁਸੀਂ ਦੇਖ ਸਕਦੇ ਹੋ, ਜਿਸ ਦੀਆਂ ਨੌਕਰੀਆਂ ਖਤਮ ਕੀਤੀਆਂ ਜਾ ਰਹੀਆਂ ਨੇ। ਵਨ News ਦੇ ਮੁਤਾਬਿਕ 9% ਦੇ ਕਰੀਬ ਸਟਾਫ ਦੇ ਉੱਤੇ ਇਸ ਦਾ ਅਸਰ ਪਵੇਗਾ। 447 ਦੇ ਕਰੀਬ ਨੌਕਰੀਆਂ ਜਿਨ੍ਹਾਂ ਦੀ ਕਟੌਤੀ ਕੀਤੀ ਜਾ ਰਹੀ ਹੈ, 682 ਦੇ ਕਰੀਬ ਜੋ ਕਿ ਸਥਿਰ ਕੀਤੀਆਂ ਜਾ ਰਹੀਆਂ ਨੇ। ਉਧਰ 182 ਨੂੰ ਨਵੀਆਂ ਨੌਕਰੀਆਂ ਇਸ ਦੇ ਵਿੱਚ ਰੋਲ ਨਵੇਂ ਪੈਦਾ ਕੀਤੇ ਗਏ ਨੇ। ਫਿਲਹਾਲ ਸਰਕਾਰ ਦੇ ਵੱਲੋਂ ਇਹ ਸਾਰੀਆਂ ਨੌਕਰੀਆਂ ਸਿਰਫ ਔਰ ਸਿਰਫ ਕਾਸਟ ਕਟਿੰਗ ਦੇ ਲਈ ਖਤਮ ਕੀਤੀਆਂ ਜਾ ਰਹੀਆਂ ਨੇ, ਪਰ ਇਹ ਨੌਕਰੀਆਂ ਗਵਾਉਣ ਵਾਲੇ ਲੋਕਾਂ ਦਾ ਭਵਿੱਖ ਕੀ ਹੋਵੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।